ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀਤ ਸੁਪ੍ਰੀਤ ਔਰ ਫਲਾਡੀ ਨਾਮ ਦਾ ਇੱਕ ਪਰਸਨ ਹੈਗਾ ਜਿਹਦੇ ਉੱਪਰ ਐਫ ਆਈ ਆਰਸ ਐਨ ਡੀ ਪੀ ਐਕਟ ਦੇ ਅੰਦਰ ਤੇ ਨੇ ਫਿਰ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਪੰਚਾਇਤ ਦੇ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ ਕਿੰਨੇ ਐਨੀ ਬੈਸਮੈਂਟ ਵਿੱਚ ਬੱਚੇ ਦਾ ਜੀ ਇਹਦੇ ਉੱਪਰ ਦੋ ਐਫ ਆਈ ਆਰਸ ਨੇ ਤੇ ਹੋਰ ਵੀ ਆਈ ਥਿੰਕ ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਇਆ ਹੋਏਗਾ ਤੇ ਪਹਿਲਾ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈ ਹੈ ਹੈਰੋਇਨ ਦੇ ਹੀ ਮੇਲੀ ਉਹ ਪਰਚੇ ਹੈ ਤੇ ਅੱਗੇ ਵੀ ਅੰਡਰ ਸਾਵੈਲੈਂਸ ਹੀ ਅਸੀਂ ਰੱਖ ਰਹੇ ਇਹਨੂੰ ਸੋ ਦੈਟ ਸਾਨੂੰ ਅਗਰ ਆਕੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੇ ਇਸ ਤੋਂ ਪ੍ਰੈਕਸ਼ਨ ਲੇਗੇ ਅੱਜ ਇੱਕ ਇੱਕ ਹੀ ਹੈਗਾ ਸੁਪ੍ਰੀਤ ਸਿੰਘ ਉਰਫ ਲਾਡੀ ਦਾ ਜੋ ਕਰ ਇੱਕ ਕੋਈ ਇੱਕ ਕੋਈ ਹੈਗਾ ਇੱਕ ਕੋਈ ਹੈਗਾ ਤੇ ਇਹਨੇ ਅੱਗੇ ਜੋ ਆਪਣੇ ਕਰਦੋ ਬਾਹਰ ਪੰਚਾਇਤੀ ਥਾਂਦੇਪੁਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਹੋ ਸੀਗੀ ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ ਨਹੀਂ ਸੂਚੀ ਨਹੀਂ ਹੁੰਦੀ ਜੀ ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ ਇਹਨਾਂ ਦੇ ਉੱਪਰ 68 ਐਫ ਐਨ ਡੀ ਪੀਐਸ ਐਕਟ ਦੇ ਅੰਦਰ ਕਾਰਵਾਈ ਹੋ ਸਕਦੀ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਤਾਂ ਫਿਰ ਅਸੀਂ ਕਨਸਰਨ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕਨਸਰਨ ਡਿਪਾਰਟਮੈਂਟ ਰੈਵਿਊ ਡਿਪਾਰਟਮੈਂਟ ਹੁੰਦਾ ਕਈ ਵਾਰੀ ਕਲਾਡਾ ਕਈ ਵਾਰ ਪੰਚਾਇਤੀ ਵਿਭਾਗ ਫਿਰ ਉਹ ਕਨਸਰਨ ਡਿਪਾਰਟਮੈਂਟ ਦੇ ਉੱਪਰ ਐਕਸ਼ਨ ਲੈ ਸਕਦਾ ਜੋ ਲੀਗਲ ਐਕਸ਼ਨ ਵੰਦਦਾ ਹੈਗਾ ਪੁਲਿਸ ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਇਆ ਹੋਇਆ ਜਿਹੜਾ ਖੰਨਾ ਵਿੱਚ ਹੁਣ ਤੱਕ ਕਿੰਨੇ ਤੇ ਤਸਕਰਾਂ ਦੇ ਵੀ ਲਾਭ ਚਲਿਆ ਜਾ ਚੁੱਕਿਆ ਜੀ ਹੁਣ ਤੱਕ ਆਈ ਥਿੰਕ 12 ਜਾਂ 13 ਹੋ ਚੁੱਕਾ ਹੈ ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਦਾ ਨਿਕਲਦੀ ਹੈ ਤੋਂ ਕਨਸਰਨ ਡਿਪਾਰਟਮੈਂਟ ਨੂੰ ਸੀ ਨੋਟੀਫਾਈ ਕਰ ਦੇਣਗੇ ਤਾਕੀ ਉਹ ਟਾਈਮਲੀ ਐਂਡ ਪ੍ਰੋਪਰ ਲੀਗਲ ਐਕਸ਼ਨ ਲਿੱਤਾ ਜਾ ਸਕੇ ਮੈਂ ਸਮਰਾਲਾ ਹਲਕੇ ਦਾ ਜਿਵੇਂ ਹੋਰ ਗੱਲ ਕਰ ਨਸ਼ਾ ਤਸਕਰਾਂ ਦੀ ਕਈਆਂ ਦੀ ਜੋ ਪ੍ਰੋਪਰਟੀ ਦੀ ਜੋ ਜਾਣਕਾਰੀ ਲਈਤੀ ਗਿਆ ਕਾਉਂਸਲ ਵੱਲੋਂ ਤੇ ਹੋਰ ਕੋਈ ਸਾਹਮਣੇ ਆਇਆ ਕਿਸੇ ਹੋਰ ਬਾਰੇ ਆ ਕੁਝ ਪ੍ਰੋਪਰਟੀਆਂ ਅਟੈਚ ਵੀ ਹੋ ਗਈਆਂ ਸਿਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦਾਂਗੇ 68 ਐਫ ਜੋ ਮੈਂ ਸੈਕਸ਼ਨ 10ਆ ਉਹਦੇ ਅੰਡਰ ਤੇ ਜੋ ਇਲੀਗਲ ਨਿਕਲਦਾ ਹੈ ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈ ਗਾ ਡਿਊ ਪ੍ਰੋਸੈਸ ਹੁੰਦਾ ਹੈ ਉੱਥੇ ਫਿਰ ਕਨਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਆ ਜੋ ਆ ਪਰਸਨ ਹੁੰਦੇ ਜੋ ਕਿ ਹੂਸਟ ਹੈ ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿੱਤਾ ਜਾਂਦਾ ਹੈਗਾ ਤੇ ਨੋਟਿਸਿਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ ਮੈਂ ਜੁਦ ਵਿੱਚ ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀ ਸੁਖਪ੍ਰੀਤ ਉਰਫ ਲਾਡੀ ਨਾਮ ਦਾ ਇੱਕ ਪਰਸਨ ਹੈਗਾ ਇਦੇ ਉੱਪਰ ਐਫ ਆਈ ਆਰਸ ਐਨ ਡੀ ਪੀ ਐਕਟ ਦੇ ਅੰਦਰ ਤੇ ਇਹਨਾਂ ਫਿਰ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ ਕਿੰਨੇ ਐਨੀ ਬੈਸਮੈਂਟ ਵਿੱਚ ਬੱਚੇ ਦਰਗੇ ਇਹਦੇ ਉੱਪਰ ਦੋ ਐਫ ਆਈ ਆਰਸ ਨੇ ਤੇ ਹੋਰ ਵੀ ਆਈ ਥਿੰਕ ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਇਆ ਹੋਏਗਾ ਤੇ ਪਹਿਲਾਂ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈ ਹੈ ਹੈਰੋਇਨ ਦੇ ਹੀ ਮੇਲੀ ਉਪਰਚੇ ਹਨ ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਰੱਖ ਰਹੇ ਇਹਨੂੰ ਸੋ ਦੈਟਸ ਸਾਨੂੰ ਅਗਰ ਆਕੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਉਸ ਉੱਪਰ ਐਕਸ਼ਨ ਲੈਂਗੇ ਮੈਡਮ ਮੈਂ ਕਰ ਰਹੀ ਹੋ ਰਹੀ ਹਾਂ ਜੀ ਅੱਜ ਇੱਕ ਇੱਕ ਹੀ ਹੈਗਾ ਸੁਪ੍ਰੀਤ ਸਿੰਘ ਉਰਫ ਲਾਡੀ ਇਹ ਕੋਈ ਇਹ ਕੋਈ ਹੈਗਾ ਇਹ ਕੋਈ ਹੈਗਾ ਤੇ ਇਹਨੇ ਅੱਗੇ ਜੋ ਆਪਣੇ ਕਰਦੋ ਬਾਹਰ ਪੰਚਾਇਤੀ ਥਾਂ ਦੇ ਉਪਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਸੀਗੀ ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ ਨਹੀਂ ਸੂਚੀ ਨਹੀਂ ਹੁੰਦੀ ਜੀ ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ ਇਹਨਾਂ ਦੇ ਉੱਪਰ 68 ਐਫ ਐਨ ਡੀ ਪੀ ਐਸ ਐਕਟ ਦੇ ਅੰਦਰ ਕਾਰਵਾਈ ਹੋ ਸਕਦੀ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ ਉਸ ਵੇਲੇ ਕਈ ਵਾਰੀ ਹੁੰਦਾਗਾ ਕਿ ਨਾ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਤਾਂ ਫਿਰ ਅਸੀਂ ਕਨਸਰਨ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕਨਸਰਨ ਡਿਪਾਰਟਮੈਂਟ ਰੈਵਿਊ ਡਿਪਾਰਟਮੈਂਟ ਹੁੰਦਾ ਕਈ ਵਾਰੀ ਕਲਾਡਾ ਕਈ ਵੇ ਪੰਚਾਇਤੀ ਵਿਭਾਗ ਫਿਰ ਉਹ ਕਨਸਰਨ ਡਿਪਾਰਟਮੈਂਟ ਉਹਦੇ ਉੱਪਰ ਐਕਸ਼ਨ ਲੈ ਸਕਦਾ ਜੋ ਲੀਗਲ ਐਕਸ਼ਨ ਵਣਦਾ ਹੈਗਾ ਪੁਲਿਸ ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਇਆ ਜੀ ਦਾ ਖੰਨਾ ਵਿੱਚ ਹੁਣ ਤੱਕ ਕਿੰਨੇ ਤੇ ਤਸਕਰਾਂ ਦੀ ਵੀ ਲਾਬੰਦ ਚਲਾਈ ਜਾ ਚੁੱਕਿਆ ਜੀ ਹੁਣ ਤੱਕ ਆਈ ਥਿੰਕ 12 ਜਾਂ 13 ਹੋ ਚੁੱਕਾ ਹੈ ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਦਾ ਨਿਕਲਦੀ ਹੈ ਤੋ ਕਨਸਰਨ ਡਿਪਾਰਟਮੈਂਟ ਨੂੰ ਸੀ ਨੋਟੀਫਾਈ ਕਰ ਦੇਗੇ ਤਾਂ ਕਿ ਉਹ ਟਾਈਮਲੀ ਐਂਡ ਪ੍ਰੋਪਰ ਲੀਗਲ ਐਕਸ਼ਨ ਲਿੱਤਾ ਜਾ ਸਕੇ ਮੈਂ ਸਮਰਾਲਾ ਹਲਕੇ ਦਾ ਜਿਵੇਂ ਹੋਰ ਗੱਲ ਕਰ ਨਸ਼ਾ ਤਸਕਰਾਂ ਦੀ ਕਈਆਂ ਦੀ ਜੋ ਪ੍ਰਾਪਰਟੀ ਦੀ ਜੋ ਜਾਣਕਾਰੀ ਲਈਤੀ ਗਿਆ ਕਾਉਂਸਲ ਵੱਲੋਂ ਤੇ ਹੋਰ ਕੋਈ ਸਾਹਮਣੇ ਆਇਆ ਕਿਸੇ ਹੋਰ ਬਾਰੇ ਆ ਕੁਝ ਪ੍ਰਾਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦੇਗੇ 68 ਐਫ ਜੋ ਮੈਂ ਸੈਕਸ਼ਨ 10 ਹੈ ਉਹਦੇ ਅੰਡਰ ਤੇ ਜੋ ਇਲੀਗਲ ਨਿਕਲਦਾ ਹੈ ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈ ਗਾ ਡਿਊ ਪ੍ਰੋਸੈਸ ਹੁੰਦਾ ਹੈ ਉੱਥੇ ਫਿਰ ਕਨਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਹੈ ਜੋ ਆ ਪਰਸਨ ਹੁੰਦੇ ਜੋ ਅਕਿਊਜ਼ਡ ਹੈ ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿੱਤਾ ਜਾਂਦਾ ਹੈਗਾ ਤੇ ਨੋਟਿਸਿਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ ਮੈਂ ਜੁੜ